ਚੈਨਲ ਦਾ orange news ਵੇਖਰੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਦੋ ਵੱਖ-ਵੱਖ ਕੇਸਾਂ ਵਿੱਚ ਭਾਰੀ ਮਾਤਰਾ ਵਿੱਚ ਨਸ਼ੇ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਹੈ ਇਹ ਸਾਰੀ ਜਾਣਕਾਰੀ ਐਸਐਸਪੀ ਗੁਰਦਾਸਪੁਰ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ মিডিਆ ਨਾਲ ਸਾਂਝੀ ਕੀਤੀ ਉਹਨਾਂ ਦੱਸਿਆ ਕਿ ਸਰਪਜੀਤ ਸਿੰਘ ਉਰਫ ਸਾਬੀ ਨਾਂ ਦੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ ਜਿਸ ਪਾਸੋਂ 1 ਕਿਲੋ ਹੈਰੋਨ ਬਰਾਮਦ ਕੀਤੀ ਗਈ ਹੈ ਉਹਨਾਂ ਕਿਹਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ ਅਤੇ ਇਹ 7 ਸਾਲ ਬਾਅਦ ਹੁਣੇ ਜੇਲ੍ਹ ਤੋਂ ਆਇਆ ਸੀ ਅਤੇ ਇਹਨੇ ਬਾਹਰ ਆਉਂਦਿਆਂ ਹੀ ਦੁਬਾਰਾ ਸਮਗਲਿੰਗ ਦਾ ਕੰਮ ਸ਼ੁਰੂ ਕੀਤਾ ਹੈ। ਉਹਨਾਂ ਕਿਹਾ ਕਿ ਸਰਜੀਤ ਸਿੰਘ ਦੇ ਪਾਕਿਸਤਾਨ 'ਚ ਬੈਠੇ ਸਮਗਲਾਂ ਨਾਲ ਸਬੰਧ ਹਨ ਜਿਸ ਕਰਕੇ ਇਸਨੇ ਆਪਣਾ ਪੁਰਾਣਾ ਕਾਰੋਬਾਰ ਸ਼ੁਰੂ ਕੀਤਾ ਅਤੇ 1 ਕਿਲੋ ਹੈਰਨਸ ਮੀਤ ਇਸ ਨੂੰ ਕਾਬੂ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਪਾਸੋਂ 420 ਗ੍ਰਾਮ ਹੈਰਨ ਬਰਾਮਦ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਫੜੇ ਗਏ ਵਿਅਕਤੀਆਂ ਦੇ ਨਾਂ ਹਰਪੀਤ ਸਿੰਘ ਹੈਪੀ ਅਤੇ ਜਤਿੰਦਰ ਸਿੰਘ ਹੈ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਸੱਚ ਕਰੋ ਦਾ ਆਰਐਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਸਰਦਾਰ ਪત્રਕਾਰ ਨਰਿੰਦਰ ਕੌਰ ਪਰੀਵਾਲ ਅਤੇ ਐਮ ਐਸ ਰਾਜਾ ਦੀ ਇੱਕ ਖਾਸ ਰਿਪੋਰਟ ਗੁਰਦਾਸਪੁਰ ਪੁਲਿਸ ਨੂੰ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਮਿਤੀ 5 5 2024 ਨੂੰ ਇੱਕ ਸ਼ੱਕੀ ਵਿਅਕਤੀ ਦੀ ਇਨਫਾਰਮੇਸ਼ਨ ਸਾਡੇ ਕੋਲ ਸੀਗੀ ਜਿਸ ਤੇ ਜਦੋਂ ਅਸੀਂ ਰੇਡ ਕੀਤੀ ਹੈ ਤਾਂ ਸਾਨੂੰ ਉਹਦੇ ਕੋਲੋਂ 1 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਹ ਵਿਅਕਤੀ ਸਰਬਜੀਤ ਸਿੰਘ ਉਰਫ ਸਾਵੀ ਹੈ ਨਵਾ ਕਟੜਾ ਦਾ ਰਹਿਣ ਵਾਲਾ ਹੈ ਕਲਾਨੌਰ ਦਾ ਇਦੇ ਪੁਰਾਣੇ ਵੀ ਕਾਫੀ ਕ੍ਰਿਮੀਨਲ ਰਿਕਾਰਡ ਹੈਗੇ ਇਹਦੇ ਖਿਲਾਫ 4 ਮੁਕਦਮੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤੇ ਆਮ ਸਾਜ ਦੇ 307 ਦੇ ਆਲਰੇਡੀ ਰਜਿਸਟਰਡ ਹੈ ਇਹ ਹੁਣੇ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਇਹ ਆਲਰੇਡੀ 7 ਸਾਲ ਜੇਲ੍ਹ ਦੇ ਵਿੱਚ ਕੱਢ ਚੁੱਕਿਆ ਐਨਡੀਪੀਐਸ ਐਕਟ ਦੇ ਵਿੱਚ ਇਹਨੇ ਆਪਣੇ ਪੁਰਾਣੇ ਲਿੰਕਸ ਸ਼ੁਰੂ ਕਰਦੇ ਹੋਏ ਦੁਬਾਰਾ ਸਮਗਲਿੰਗ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਸੀ ਜਿਸ ਦੀ ਇਨਫੋਰਮੇਸ਼ਨ ਮਿਲਨ ਤੇ ਪੁਲਿਸ ਨੇ ਸਵਿਫਟ ਐਕਸ਼ਨ ਲਿਆ ਤੇ ਜਦੋਂ ਇਹਦੀ ਤਲਾਸ਼ੀ ਲਈ ਕੀਤੀ ਗਈ ਤੋਂ ਇਹਦੇ ਕੋਲੋਂ ਦੋ ਪੈਕੇਟ ਜਿਹੜੇ ਹਨ 500 300 ਗ੍ਰਾਮ ਦੇ ਰਹਿੰਦੇ ਉਹ ਰਿਕਵਰ ਹੋਏ ਪਰ ਪਾਕਿਸਤਾਨ ਦੇ ਨਾਮ 'ਤੇ ਇਹ ਜਿਹੜੇ ਇਹਦੇ ਪੁਰਾਣੇ ਕਾਫੀ ਜਿਹੜੇ ਪਰਚੇ ਰਜਿਸਟਰਡ ਹੈ ਉਹਦੀ ਵੀ ਅਸੀਂ ਡਿਊਰਿੰਗ ਇਨ ਦੀ ਸੀਰੀਜ਼ ਨੂੰ ਚੈੱਕ ਕੀਤਾ ਤਾਂ ਉਹਦੇ ਵਿੱਚ ਇਹਦੇ ਲਿੰਕ ਸੀਗੇ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਜਿਨ੍ਹਾਂ ਨੂੰ ਇਹ ਜਿਨ੍ਹਾਂ ਦੇ ਥਰੂ ਇਹ ਸਮਗਲਿੰਗ ਦਾ ਕੰਮ ਕਰਦਾ ਸੀ ਹੁਣ ਵੀ ਇਹ ਉਹੀ ਬੰਦਿਆਂ ਦੇ ਨਾਲ ਇਨ ਟੱਚ ਹੋਇਆ ਜਿਸ ਕਰਕੇ ਇਹਦੇ ਕੋਲ ਕਨਸਾਈਨਮੈਂਟ ਆਇਆ ਸੀ ਜਿਹਨੂੰ ਇਹਨੇ ਅੱਗੇ ਫਰਦਰ ਦੂਜੇ ਬੰਦਿਆਂ ਨੂੰ ਦੇਣਾ ਸੀ ਡਾਟ ਵਰ ਹੋ ਸਕਦਾ ਜੀ ਇਹਦਾ ਵੱਡਾ ਹਾਂਜੀ ਇਹਨੂੰ ਜਿਹੜਾ ਸਪਲਾਈ ਕੀਤੀ ਹੈ ਰੋਇਨ ਉਹ ਦੋ ਵਿਅਕਤੀ ਹੈਗੇ ਜਿਨ੍ਹਾਂ ਨੇ ਬਾਈਕ ਤੇ ਆ ਕੇ ਇਹਨੂੰ ਖੜਾਇਆ ਸੀ ਉਹ ਬੇਸਿਕਲੀ ਜਿਹੜੇ ਕੂਰੀਅਰ ਹੁੰਦੇ ਉਹ ਉਹ ਵਿਅਕਤੀ ਸੀਗੇ ਹੁਣ ਇਹਦੀ ਸਾਨੂੰ ਪੁਲਿਸ ਰਿਮਾਨ ਮਿਲੀ ਹੈ ਅਸੀਂ ਪ੍ਰੋਪਰ ਪੁੱਛਗਿੱਛ ਕਰਕੇ ਆਇਡੈਂਟੀਫਾਈ ਕਰਾਂਗੇ ਕਿ ਵਿਅਕਤੀ ਕੌਣ ਹੈਗੇ ਤੇ ਅੱਗੇ ਕਿਸ ਨੂੰ ਲੈਣਾ ਚਾਹੁੰਦਾ ਸੀ ਦੂਸਰੀ ਪੱਧਰ ਦੀ ਇਸ ਤੋਂ ਇਲਾਵਾ 6 5 2024 ਨੂੰ ਇੱਕ ਹੋਰ ਜਿਹੜੀ ਮੱਲੀਆਂ ਪਿੰਡ ਹੈਗਾ ਬਹਿਰਾਮਪੁਰ ਥਾਣੇ ਦੇ ਵਿੱਚ ਉੱਥੇ ਪੁਲਿਸ ਦੁਆਰਾ ਨਾਕੇਬੰਦੀ ਤੇ ਚੈਕਿੰਗ ਕੀਤੀ ਜਾ ਰਹੀ ਸੀ ਜਿੱਥੇ ਇੱਕ Swift Desire ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਉੱਥੇ ਮੂਵ ਕਰ ਰਹੀ ਸੀ ਉਹਨੂੰ ਜਦੋਂ ਰੋਕ ਕੇ ਚੈੱਕ ਕੀਤਾ ਗਿਆ ਉਹਦੇ ਵਿੱਚ ਦੋ ਬੰਦੇ ਹਰਪ੍ਰੀਤ ਸਿੰਘ ਉਰਫ ਹੈਪੀ ਹੈ ਉਹ ਵਾਸੀ ਮੱਲੀਆਂ ਦਾ ਹੀ ਹੈ ਔਰ ਦੂਜਾ ਵਿਅਕਤੀ ਹੈ ਜਤਿੰਦਰ ਸਿੰਘ ਵਾਸੀ ਸ਼ਾਹਪੁਰ ਕੰਡੀ ਦਾ ਜੋ ਤਾਰਾਗੜ ਦਾ ਹੈ ਇਹਨਾਂ ਦੇ ਕੋਲ 420 ਗ੍ਰਾਮ ਹੈਰੋਇਨ ਦਾ ਇੱਕ ਪੈਕੇਟ ਮਿਲਿਆ ਹੈ ਇਹ ਵੀ ਸਮਗਲਿੰਗ ਦੇ ਵਿੱਚ ਐਕਟਿਵਲੀ ਇਨਵੋਲਵ ਸੀਗੇ ਇਹਨਾਂ ਦੇ ਖਿਲਾਫ ਕਾਜਾ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਕੋਲ ਕਿੱਥੋਂ ਜਿਹੜੀ ਉਹ ਹੈਰੋਇਨ ਆਈ ਸਿਰਫ ਵੇਚਦੇ ਵੀ ਇਹ ਡੈਫੀਨਟਲੀ ਵੇਚਦੇ ਹੋਣਗੇ ਕਿਉਂਕਿ ਆਬਵੀਅਸਲੀ ਉਹ ਮੁਜ਼ਾਰੇ ਹਨ ਤਾਂ ਅੱਗੇ ਇਹਨਾਂ ਨੂੰ ਉਸ ਚੀਜ਼ ਦੀ ਜਿਹੜੀ ਡਰਗ ਮੰਨੀ ਹੈ ਉਹ ਮਿਲਦੀ ਹੈ ਜਿਸ ਕਰਕੇ ਫਿਰ ਅੱਗੇ ਚੱਲਦਾ ਹੈ ये इदाब इन्हाने पहला भी smuggling जो भी चाहे involved रहे हैं जो फिलहाल सारी investigation जो चाहे सर ज़रा एक तो तस्कर पड़े हुए जिन्हें पाकिस्तान या लोकर बाज़ार आ गया वो दा mobile phone या ना कोई मौके पे कोई और इतनी चीज़ मिली हुई जितना लगने बिना जोर पर देखना सीमित आ गया हाँ वो दा mobile phone सानु मिला है वो भी ऐसे forensic के examination